ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਪਾਥੀਆਂ ਬਦਲੇ ਪੁੱਤਰ ਗੁਰਦੁਆਰਾ ਟੋਭਾ ਭਾਈ ਸਾਲੋ ਜੀ ਦਾ। ਅੰਮ੍ਰਿਤਸਰ ਵਿੱਚ ਗੁਰਦੁਆਰਾ ਟੋਭਾ ਭਾਈ ਸਾਲੂ ਜੀ ਦਾ ਆਪਣੀ ਮੁਰਾਦਾਂ ਪੂਰੀਆਂ ਕਰਨ ਵਾਲਾ ਇੱਕ ਪਵਿੱਤਰ ਸਥਾਨ ਹੈ। ਸਿੱਖ ਇਤਿਹਾਸ ਦੇ ਮੁਤਾਬਕ ਭਾਈ ਸਾਲੋ ਜੀ ਨੇ ਪੂਰਾ ਜੀਵਨ ਸੱਚਖੰਡ ਦਰਬਾਰ ਸਾਹਿਬ ਵਿਖੇ ਸੇਵਾ ਕੀਤੀ ਅਤੇ ਗੁਰੂ ਦੀ ਬਖਸ਼ਿਸ਼ ਦੇ ਨਾਲ ਵਡਮੁੱਲੀਆਂ ਦਾਤਾਂ ਹਾਸਲ ਕੀਤੀਆਂ। ਉਹਨਾਂ ਦੇ ਆਪਣੇ ਗੁਰਦੁਆਰਾ ਸਾਹਿਬ ਵਿਖੇ ਗੁਰਦੁਆਰੇ ਵਿੱਚ ਚੜ੍ਹਾਵੇ ਵਜੋਂ ਪਾਥੀਆਂ ਚੜ੍ਹਦੀਆਂ ਹਨ। ਸੰਗਤਾਂ ਇਸ਼ਨਾਨ ਦੇ ਨਾਲ ਆਪਣੀ ਮਨੋਕਾਮਨਾਵਾਂ ਵੀ ਪੂਰੀਆਂ ਕਰਦੀਆਂ ਹਨ। ਆਓ ਅੱਜ ਤੁਹਾਨੂੰ ਭਾਈ ਸਾਲੂ ਜੀ ਦੀ ਪੂਰੀ ਸੰਜੀਵਨੀ ਸੁਣਾਉਂਦੇ ਹਾਂ। ਉਹਨਾਂ ਨੂੰ ਪਾਥੀਆਂ ਦੇ ਬਦਲੇ ਪੁੱਤਰ ਤੋਂ ਇਲਾਵਾ ਹੋਰ ਕਿਹੜੀਆਂ ਚਾਰ ਦਾਤਾਂ ਵੀ ਮਿਲੀਆਂ? ਗੁਰਦੁਆਰਾ ਅੰਦਰ ਸਥਿਤ ਟੋਭਾ, ਉਸ ਦਾ ਸੱਚ ਕੀ ਹੈ? ਅੱਜ ਦੀ ਵੀਡੀਓ ਵਿੱਚ ਭਾਈ ਸਾਲੂ ਜੀ ਦਾ ਹਰ ਪੱਖ ਤੋਂ ਇਤਿਹਾਸ ਦੱਸਦੇ ਹਾਂ। ਜ਼ਿਲ੍ਹੇ ਦੇ ਲਾਗੇ ਭਾਈ ਲੋਹਗੜ੍ਹ ਵਿਖੇ ਭਾਈ ਸਾਲੂ ਜੀ ਦਾ ਆਪਣਾ ਵੱਖਰਾ ਇਤਿਹਾਸ। ਇੱਕ ਗੁਰਦੁਆਰਾ ਸਾਹਿਬ ਚੌਥੇ, ਪੰਜਵੇਂ ਅਤੇ ਛੇਵੀਂ ਪਾਤਸ਼ਾਹੀ ਦੇ ਸਮਕਾਲੀਨ ਭਾਈ ਸਾਲੂ ਜੀ ਦੇ ਨਾਮ ਨਾਲ ਇਤਿਹਾਸਿਕ ਮਹੱਤਵ ਨਾਲ ਜਾਣਿਆ ਜਾਂਦਾ ਹੈ। ਇਸ ਮੁਤਾਬਕ ਭਾਈ ਸਾਲੂ ਜੀ ਦਾ ਜਨਮ ਭਾਈ ਦਿਆਲਾ ਅਤੇ ਮਾਤਾ ਸੁਖਦੀਪ ਜੀ ਦੇ ਕੁੱਖੋਂ ਫਰੀਦਕੋਟ ਦੇ ਵਿੱਚ ਧੋਹਲੇਗੜ੍ਹ ਵਿਖੇ ਹੋਇਆ ਸੀ, ਜੋ ਕਿ ਬਾਅਦ ਵਿੱਚ ਸੰਗਤ ਗੁਰੂ ਰਾਮਦਾਸ ਜੀ ਦੇ ਕੋਲ ਸੰਗਤ ਰੂਪ ਵਿੱਚ ਮਿਲਣ ਲਈ ਪਹੁੰਚਦੇ ਹਨ। ਇਤਿਹਾਸ ਮੁਤਾਬਕ ਧੋਹਲੇਗੜ੍ਹ ਵਿੱਚ ਕੋਈ ਆਫਤ ਦੇ ਕਾਰਨ ਇਹ ਛੋਟਾ ਜਿਹਾ ਸੂਬਾ ਉੱਜੜ ਗਿਆ ਅਤੇ ਧੋਲੇ ਗਾਗੜ ਦੇ ਲੋਕ ਆਸੇ-ਪਾਸੇ ਦੇ ਇਲਾਕਿਆਂ ਵਿੱਚ ਜਾ ਵਸੇ। ਭਾਈ ਦਿਆਲਾ ਜੀ ਅੰਮ੍ਰਿਤਸਰ ਵਿਖੇ ਮਜੀਠੇ ਨਗਰ ਵਿੱਚ ਜਾ ਵਸੇ।
ਜਦ ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਆਪਣੀ ਗੱਦੀ ਤੇ ਬਿਰਾਜਮਾਨ ਸਨ, ਤਾਂ ਇੱਕ ਦਿਨ ਭਾਈ ਦਿਆਲਾ ਜੀ ਦਰਬਾਰ ਸਾਹਿਬ ਦੇ ਅੱਗੋਂ ਲੰਘ ਰਹੇ ਸਨ। ਉਹਨਾਂ ਨੂੰ ਖਿਆਲ ਆਇਆ ਕਿ ਲੋਕਾਂ ਤੋਂ ਉਹਨਾਂ ਨੇ ਸੁਣਿਆ ਸੀ ਕਿ ਇੱਥੇ ਇੱਕ ਰੱਬੀ ਰੂਹ ਰਹਿੰਦੀ ਹੈ। ਭਾਈ ਦਿਆਲਾ ਜੀ ਨੇ ਸੋਚਿਆ, ਕਿਉਂ ਨਾ ਆਪਾਂ ਵੀ ਰੱਬੀ ਰੂਹ ਨੂੰ ਜਾ ਮਿਲੀਏ। ਤਾਂ ਫਿਰ ਉਹ ਆਪਣੇ ਪਰਿਵਾਰ ਸਮੇਤ ਸ੍ਰੀ ਹਰਿਮੰਦਰ ਸਾਹਿਬ ਆਉਂਦੇ ਨੇ ਅਤੇ ਦੀਵਾਨ ਦੇ ਵਿੱਚ ਸੰਗਤ ਦੇ ਲਾਸਟ ਵਿੱਚ ਪਿੱਛੇ ਜਾ ਕੇ ਬੈਠ ਜਾਂਦੇ ਹਨ ਅਤੇ ਆਪਣੇ ਮਨ ਵਿੱਚ ਹੀ ਸੋਚਦੇ ਨੇ ਕਿ ਜੇਕਰ ਕੋਈ ਸੱਚਾ ਗੁਰੂ ਹੋਵੇਗਾ ਤਾਂ ਸਾਨੂੰ ਆਵਾਜ਼ ਜ਼ਰੂਰ ਮਾਰੇਗਾ। ਪਰ ਫਿਰ ਜਦ ਦੀਵਾਨ ਦੀ ਸਮਾਪਤੀ ਹੋਈ ਤਾਂ ਫਿਰ ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਨੇ ਆਵਾਜ਼ ਦਿੱਤੀ, ਜੋ ਪਿੱਛੇ ਬੈਠੇ ਹਨ, ਆਪਣੇ ਮਨ ਅੰਦਰ ਹੀ ਗੱਲਾਂ ਕਰ ਰਹੇ ਹਨ, ਉਹ ਅੱਗੇ ਆ ਜਾਣ। ਭਾਈ ਦਿਆਲਾ ਜੀ ਕੋਲ ਆਉਂਦੇ ਹਨ ਤੇ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪੈਂਦੇ ਹਨ ਅਤੇ ਖਿਮਾ ਮੰਗਦੇ ਹਨ ਕਿ ਆਪ ਤਾਂ ਸੱਚੇ ਗੁਰੂ ਹੋ, ਸਾਨੂੰ ਮਾਫ ਕਰ ਦਿਓ। ਭਾਈ ਦਿਆਲਾ ਜੀ ਗੁਰੂ ਰਾਮਦਾਸ ਜੀ ਨੂੰ ਕਹਿੰਦੇ ਹਨ ਕਿ ਅਸੀਂ ਤੁਹਾਡੇ ਦਰ ਘਰ ਦੀ ਸੇਵਾ ਕਰਨੀ ਚਾਹੁੰਦੇ ਹਾਂ। ਤਾਂ ਗੁਰੂ ਰਾਮਦਾਸ ਜੀ ਭਾਈ ਦਿਆਲਾ ਜੀ ਨੂੰ ਕਹਿੰਦੇ ਹਨ ਕਿ ਜੇਕਰ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਤਾਂ ਤੁਹਾਡਾ ਜੋ ਪੁੱਤਰ ਹੈ ਉਹ ਸਾਡੇ ਘਰ ਦਾ ਸੇਵਾਦਾਰ ਹੈ, ਉਸ ਨੂੰ ਸਾਨੂੰ ਭੇਟਾ ਕਰ ਜਾਓ। ਇਸ ਗੱਲ ਤੇ ਭਾਈ ਦਿਆਲਾ ਜੀ ਆਪਣੇ ਪੁੱਤਰ ਨੂੰ ਸ੍ਰੀ ਗੁਰੂ ਰਾਮਦਾਸ ਜੀ ਕੋਲ ਭੇਟਾ ਕਰਕੇ ਵਾਪਸ ਮਜੀਠੀਏ ਚਲੇ ਗਏ। ਇਸ ਤਰ੍ਹਾਂ ਭਾਈ ਦਿਆਲਾ ਜੀ ਗੁਰੂ ਘਰ ਪ੍ਰੇਮੀ ਬਣ ਗਏ। ਇਸ ਤਰ੍ਹਾਂ ਭਾਈ ਸਾਲੋ ਜੀ ਬਚਪਨ ਤੋਂ ਹੀ ਗੁਰ ਬਿਰਤੀ ਵਾਲੇ ਸਨ। ਉਹ ਗੁਰੂ ਘਰ ਵਿੱਚ ਰਹਿੰਦੇ, ਬੱਚਿਆਂ ਨਾਲ ਖੇਡਦੇ, ਸੇਵਾ ਕਰਦੇ ਅਤੇ ਵਾਹਿਗੁਰੂ ਦਾ ਜਾਪ ਕਰਦੇ। ਜਦੋਂ ਉਹਨਾਂ ਨੇ ਆਰਾਮ ਕਰਨਾ ਹੁੰਦਾ ਤਾਂ ਉਹ ਇਸੇ ਗੁਰੂ ਘਰ ਦੀ ਜਗ੍ਹਾ ਤੇ ਆ ਕੇ ਆਰਾਮ ਕਰਦੇ, ਜਿੱਥੇ ਕਿ ਹੁਣ ਭਾਈ ਸਾਲੂ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਜੋ ਇੱਥੇ ਖੂਹੀ ਹੈ, ਇੱਥੇ ਆਉਣ ਜਾਣ ਵਾਲਿਆਂ ਨੂੰ ਜਲ ਛਕਾਉਂਦੇ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਨੂੰ ਪੱਕਾ ਕਰਨ ਦੀ ਗੱਲ ਚਲਾਈ ਤਾਂ ਸਰੋਵਰ ਦੇ ਚਾਰ ਵਾਹੀਆਂ ਅਤੇ ਚਾਰ ਸੇਵਾਦਾਰਾਂ ਦੀ ਸੇਵਾ ਲਗਾਈ ਗਈ।
ਪਹਿਲੇ ਬਾਬਾ ਬੁੱਢਾ ਜੀ, ਦੂਜੇ ਭਾਈ ਗੁਰਦਾਸ ਜੀ, ਤੀਜੇ ਭਾਈ ਵਹਿਲੋ ਜੀ, ਦੂਜੇ ਭਾਈ ਸਾਲੂ ਜੀ। ਚਾਰੇ ਵਾਹੀਆਂ ਤੇ ਪਾਵੇ ਲਗਾਏ ਗਏ ਇੱਟਾਂ ਨੂੰ ਪਕਾਉਣ ਦੇ ਲਈ। ਮੀਂਹ ਪੈਣ ਦੇ ਕਾਰਨ ਬਾਲਣ ਗਿੱਲਾ ਹੋ ਗਿਆ ਅਤੇ ਇੱਟਾਂ ਪੱਕਣੀਆਂ ਬੰਦ ਹੋ ਗਈਆਂ। ਪਰ ਗੁਰੂ ਅਰਜਨ ਦੇਵ ਜੀ ਦਾ ਹੁਕਮ ਸੀ ਕਿ ਜਲਦੀ ਤੋਂ ਜਲਦੀ ਸਰੋਵਰ ਪੱਕਾ ਕੀਤਾ ਜਾਵੇ। ਇਸ ਦੇ ਉੱਪਰ ਭਾਈ ਸਾਲੂ ਜੀ ਨੇ ਕੀ ਕੀਤਾ ਕਿ ਜਿਹੜੀ ਵੀ ਸੰਗਤ ਰੋਜ਼ ਦਰਬਾਰ ਸਾਹਿਬ ਸੇਵਾ ਕਰਨ ਆਉਂਦੀ ਅਤੇ ਉਹਨਾਂ ਨੂੰ ਲੈ ਕੇ ਆਸ-ਪਾਸ ਦੇ ਇਲਾਕੇ ਵਿੱਚ ਗਏ ਅਤੇ ਸਿਰਾਂ ਦੇ ਉੱਪਰ ਟੋਕਰੀਆਂ ਚੁੱਕ ਲਈਆਂ, ਥਾਂ-ਥਾਂ ਹੋਕਰਾ ਦੇਣ ਲੱਗੇ ਕਿ ਜਿਸ ਘਰ ਦੇ ਵਿੱਚ ਬੱਚਾ ਨਹੀਂ, ਜਿਸ ਨੂੰ ਪੁੱਤਰ ਦੀ ਪ੍ਰਾਪਤੀ ਚਾਹੀਦੀ ਹੈ, ਤਾਂ ਉਹ ਆਪਣੇ ਘਰੋਂ ਇੱਕ ਇੱਕ ਪਾਥੀ ਦੇ ਕੇ ਇੱਕ ਪੁੱਤਰ ਲੈ ਜਾਵੋ। ਜੋ ਗੁਰਦੁਆਰਾ ਸਾਹਿਬ ਨੂੰ ਮੰਨਦੀਆਂ ਸਨ, ਉਹਨਾਂ ਨੇ ਪਾਥੀਆਂ ਦੇ ਟੋਕਰੇ ਦੇਣੇ ਸ਼ੁਰੂ ਕਰ ਦਿੱਤੇ। ਉੱਥੇ ਕੁਝ ਲੋਕ ਅਜਿਹੇ ਵੀ ਸਨ ਜੋ ਭਾਈ ਸਾਲੂ ਜੀ ਨੂੰ ਕਹਿਣ ਲੱਗੇ ਕਿ ਅਜਿਹਾ ਕਿਹੜਾ ਗੁਰੂ ਹੈ ਜੋ ਪਾਥੀਆਂ ਦੇ ਬਦਲੇ ਪੁੱਤਰ ਦੇ ਰਿਹਾ ਹੈ? ਲੋਕ ਕਹਿਣ ਲੱਗੇ ਕਿ ਅਸੀਂ ਤੈਨੂੰ ਇੰਨੀਆਂ ਪਾਥੀਆਂ ਦਿੰਦੇ ਹਾਂ ਤੇ ਦੇਖਦੇ ਹਾਂ ਤੇਰਾ ਗੁਰੂ ਕਿਸ ਕਿਸ ਨੂੰ ਪੁੱਤਰ ਦਿੰਦਾ ਹੈ। ਭਾਈ ਸਾਲੂ ਜੀ ਨੇ ਸਾਰੀ ਸੇਵਾ ਆਪਣੀ ਝੋਲੀ ਵਿੱਚ ਹੀ ਪਵਾ ਲਈ ਅਤੇ ਨਾਲ ਇਹ ਵੀ ਕਿਹਾ, ਜੋ ਸੰਗਤਾਂ ਸ਼ਰਧਾ ਅਤੇ ਪ੍ਰੇਮ ਭਾਵਨਾ ਨਾਲ ਸੇਵਾ ਜ਼ਰੂਰ ਕਰਦੀਆਂ ਨੇ, ਉਹਨਾਂ ਦੀਆਂ ਝੋਲੀਆਂ ਹੀ ਭਰਦੀਆਂ ਨੇ। ਭਾਈ ਸਾਲੂ ਜੀ ਜਦੋਂ ਸਾਰੀ ਸੇਵਾ ਲੈ ਕੇ ਸ੍ਰੀ ਦਰਬਾਰ ਸਾਹਿਬ ਪਹੁੰਚੇ ਤਾਂ ਉੱਥੋਂ ਦੇ ਨਾਲ ਵਾਲੇ ਸਿੱਖਾਂ ਨੇ ਭਾਈ ਸਾਲੂ ਜੀ ਦੀ ਸ਼ਿਕਾਇਤ ਸ੍ਰੀ ਗੁਰੂ ਅਰਜਨ ਦੇਵ ਜੀ ਕੋਲ ਕਰ ਦਿੱਤੀ ਤੇ ਇਸ ਨੇ ਜਾ ਕੇ ਇੱਦਾਂ ਹੋਕਾ ਦਿੱਤਾ। ਫਿਰ ਗੁਰੂ ਅਰਜਨ ਦੇਵ ਜੀ ਭਾਈ ਸਾਲੂ ਜੀ ਨੂੰ ਆਪਦੇ ਕੋਲ ਬੁਲਾਉਂਦੇ ਨੇ ਅਤੇ ਭਾਈ ਸਾਲੂ ਜੀ ਨੂੰ ਪੁੱਛਦੇ ਨੇ ਕਿ ਅਸੀਂ ਸੁਣਿਆ ਹੈ ਕਿ ਤੁਸੀਂ ਪਾਥੀਆਂ ਦੇ ਬਦਲੇ ਪੁੱਤਰ ਦਾ ਹੋਕਾ ਦੇ ਕੇ ਆਏ ਹੋ। ਤਾਂ ਭਾਈ ਸਾਲੂ ਜੀ ਹੱਥ ਜੋੜ ਕੇ ਗੁਰੂ ਜੀ ਦੇ ਸਾਹਮਣੇ ਖੜ੍ਹੇ ਹੋ ਜਾਂਦੇ ਨੇ ਤੇ ਕਹਿੰਦੇ ਨੇ ਕਿ ਹਾਂਜੀ, ਮੈਂ ਇੱਦਾਂ ਹੀ ਹੋਕਾ ਦਿੱਤਾ ਹੈ। ਤਾਂ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਤੁਸੀਂ ਸਾਨੂੰ ਪੁੱਛਿਆ ਕਿਉਂ ਨਹੀਂ ਅਤੇ ਸਾਡੇ ਪੁੱਛੇ ਤੋਂ ਬਗੈਰ ਤੁਸੀਂ ਇੱਦਾਂ ਕਿਉਂ ਕੀਤਾ? ਤੇ ਭਾਈ ਸਾਲੂ ਜੀ ਨੇ ਨਿਮਰਤਾ ਦੇ ਨਾਲ ਖੜ੍ਹੇ ਹੋ ਕੇ ਉੱਤਰ ਦਿੰਦੇ ਨੇ, ਕਿਹਾ, ਕਿ ਹੋਕਾ ਤਾਂ ਮੈਂ ਤੁਹਾਡੇ ਤੋਂ, ਜੇ ਤੁਹਾਡੇ ਘਰ ਦੇ ਵਿੱਚ ਕਿਸੇ ਚੀਜ਼ ਦਾ ਕੋਈ ਕਮੀ ਹੋਵੇ, ਇੱਥੇ ਭੰਡਾਰੇ ਇੰਨੇ ਭਰੇ ਹੋਏ ਨੇ ਕਿ ਜਿਹੜੇ ਵੀ ਸ਼ਰਧਾ ਦੇ ਨਾਲ ਤੁਹਾਡੇ ਕੋਲ ਆਉਂਦਾ ਹੈ ਅਤੇ ਸੇਵਾ ਕਰਦਾ ਹੈ, ਤੁਸੀਂ ਆਉਂਦਿਆਂ ਦੀਆਂ ਝੋਲੀਆਂ ਭਰ ਦਿੰਦੇ ਹੋ। ਗੁਰੂ ਅਰਜਨ ਦੇਵ ਜੀ ਫਿਰ ਬਚਨ ਕਰਦੇ ਨੇ ਕਿ ਤੁਸੀਂ ਤਾਂ ਸਸਤਾ ਸੌਦਾ ਕਰ ਆਏ ਹੋ ਕਿ ਇੱਕ ਪਾਥੀ ਦੇ ਬਦਲੇ ਇੱਕ ਪੁੱਤਰ। ਜਿਨ੍ਹਾਂ ਲੋਕਾਂ ਨੇ ਤੁਹਾਨੂੰ 20 ਪਾਥੀਆਂ ਦਿੱਤੀਆਂ ਨੇ ਜਾਂ ਟੋਕਰਾ ਭਰ ਕੇ ਦਿੱਤਾ ਹੈ ਤੇ ਪਾਥੀਆਂ ਦਿੱਤੀਆਂ ਨੇ, ਤੇ ਉਹਨਾਂ ਨੂੰ ਫਿਰ ਓਨੇ ਹੀ ਪੁੱਤਰ ਦੇਵਾਂਗੇ। ਭਾਈ ਸਾਲੂ ਜੀ ਕਹਿੰਦੇ ਹਨ ਕਿ ਇੱਕ ਪੁੱਤਰ ਦੇਣਾ ਹੈ ਤਾਂ ਉਹ ਤੁਸੀਂ ਹੀ ਦਾਤ ਬਖਸ਼ਣੀ ਹੈ, ਜੇ 20 ਪੁੱਤਰ ਦੇਣੇ ਹਨ ਤਾਂ ਉਹ ਵੀ ਦਾਤ ਤੁਸੀਂ ਹੀ ਬਖਸ਼ਣੀ ਹੈ। ਇਸ ਗੱਲ ਤੋਂ ਗੁਰੂ ਅਰਜਨ ਦੇਵ ਜੀ ਬਹੁਤ ਪ੍ਰਸੰਨ ਹੋਏ ਅਤੇ ਭਾਈ ਸਾਲੂ ਜੀ ਨੂੰ ਵਰ ਦਿੱਤਾ ਕਿ ਜੋ ਵੀ ਸੰਗਤਾਂ ਤੁਹਾਡੇ ਦਰ ਤੇ ਇਸ ਤਰ੍ਹਾਂ ਹੀ ਸੇਵਾ ਕਰਨਗੀਆਂ, ਉਹਨਾਂ ਦੀ ਝੋਲੀ ਇਸ ਤਰ੍ਹਾਂ ਹੀ ਭਰਦੀ ਰਹੇਗੀ। ਅਤੇ ਅੱਜ ਦੇ ਸਮੇਂ ਵਿੱਚ ਇਸ ਸਥਾਨ ਤੇ ਇਹ ਦਾਤਾਂ ਵਰਤਦੀਆਂ ਜਾ ਰਹੀਆਂ ਹਨ। ਅੱਜ ਦੇ ਸਮੇਂ ਵਿੱਚ ਹੀ ਜੋ ਸੰਗਤਾਂ ਆਪਣੀ ਸ਼ਰਧਾ ਪ੍ਰੇਮ ਦੇ ਨਾਲ ਇਸ ਦਰ ਘਰ ਤੇ ਸੇਵਾ ਲੈ ਕੇ ਆਉਂਦੀਆਂ ਹਨ, ਗੁਰੂ ਮਹਾਰਾਜ ਦੇ ਵੱਲੋਂ ਉਹਨਾਂ ਨੂੰ ਦਾਤ ਜ਼ਰੂਰ ਬਖਸ਼ੀ ਜਾਂਦੀ ਹੈ। ਤਿੰਨ ਗੁਰੂ ਸਾਹਿਬਾਨਾਂ ਨੇ ਹਜ਼ੂਰ ਰਹਿ ਕੇ ਭਾਈ ਸਾਲੂ ਜੀ ਨੇ ਸੇਵਾ ਕੀਤੀ। ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ। ਇਸ ਦੌਰਾਨ ਭਾਈ ਸਾਲੂ ਜੀ ਨੂੰ ਪੰਜ ਦਾਤਾਂ ਦੀ ਬਖਸ਼ਿਸ਼ ਹੋਈ ਸੀ। ਪਹਿਲੀ, ਜਿਨ੍ਹਾਂ ਦੇ ਘਰ ਕੋਈ ਬੱਚਾ ਜਾਂ ਪੁੱਤਰ ਦੀ ਦਾਤ ਨਹੀਂ ਹੈ, ਉਸ ਨੂੰ ਦਾਤ ਮਿਲਦੀ ਹੈ। ਦੂਜੀ ਬਖਸ਼ਿਸ਼, ਜਿਨ੍ਹਾਂ ਲੋਕਾਂ ਦੀ ਸਿਹਤ ਕਮਜ਼ੋਰ ਰਹਿੰਦੀ ਹੈ, ਉਹਨਾਂ ਨੂੰ ਕੋਈ ਦੁੱਖ ਰੋਗ ਹੈ, ਉਹ ਠੀਕ ਨਹੀਂ ਹੁੰਦਾ, ਉਹ ਗੁਰਦੁਆਰਾ ਸਾਹਿਬ ਵਿਖੇ ਟੋਭਾ ਸਾਹਿਬ ਦੇ ਵਿੱਚੋਂ ਜਲ ਲੈ ਕੇ ਇਸ਼ਨਾਨ ਕਰਦੇ ਹਨ ਅਤੇ ਉਹਨਾਂ ਦੀ ਸਰੀਰ ਤੰਦਰੁਸਤੀ ਅਤੇ ਹਰਿਆ ਭਰਿਆ ਹੋ ਜਾਂਦਾ ਹੈ। ਤੀਜੀ ਬਖਸ਼ਿਸ਼, ਭਾਈ ਸਾਲੂ ਜੀ ਦੀ ਸਾਖੀ ਜੀ ਦੀ ਪਾਠ ਸਰਵਣ ਕਰਵਾਇਆ ਜਾਂਦਾ ਹੈ ਅਤੇ ਉਹ ਲੋਕ ਤੰਦਰੁਸਤ ਹੋ ਜਾਂਦੇ ਹਨ। ਚੌਥੀ ਬਖਸ਼ਿਸ਼, ਜੇ ਕਿਸੇ ਦੀ ਮਨੋਕਾਮਨਾਵਾਂ ਜਾਂ ਸਰੀਰਕ ਰੋਗ ਅਤੇ ਹਟ ਨਹੀਂ ਰਿਹਾ, ਉਹ ਲੋਕ ਗੁਰਦੁਆਰਾ ਸਾਹਿਬ ਵਿੱਚੋਂ ਜਲ ਲੈ ਕੇ ਪੀਂਦੇ ਨੇ ਅਤੇ ਉਹਨਾਂ ਦੀ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ ਅਤੇ ਸਾਰੇ ਰੋਗ ਦੂਰ ਹੋ ਜਾਂਦੇ ਹਨ। ਪੰਜਵੀਂ ਬਖਸ਼ਿਸ਼, ਜੋ ਲੋਕ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਆਉਂਦੇ ਨੇ, ਉਹ ਲੋਕ ਜਦ ਭਾਈ ਸਾਲੂ ਜੀ ਦੇ ਗੁਰਦੁਆਰਾ ਸਾਹਿਬ ਆਉਂਦੇ ਨੇ ਅਤੇ ਉਹਨਾਂ ਦੀ ਯਾਤਰਾ ਸਫਲ ਹੋ ਜਾਂਦੀ ਹੈ।
ਗੱਲ ਕਰਦੇ ਹਾਂ ਟੋਭੇ ਦੇ ਇਤਿਹਾਸ ਦੀ। ਗੁਰਦੁਆਰਾ ਸਾਹਿਬ ਦੇ ਅੰਦਰ ਜੋ ਟੋਭਾ ਹੈ, ਪਹਿਲਾਂ ਪਹਿਲ ਇੱਥੇ ਨੀਚੋਂ ਹੀ ਜਲ ਪ੍ਰਗਟ ਹੋਇਆ ਕਰਦਾ ਸੀ, ਪਰ ਹੁਣ ਇਹ ਜਲ ਉੱਥੋਂ ਆਉਂਦਾ ਹੈ ਜਿੱਥੇ ਭਾਈ ਸਾਲੂ ਜੀ ਆਉਂਦੇ ਜਾਂਦੇ ਰਾਹੀਆਂ ਨੂੰ ਜਲ ਛਕਾਉਂਦੇ ਸਨ। ਇੱਕ ਦਿਨ ਭਾਈ ਸਾਲੂ ਜੀ ਇਸੇ ਹੀ ਟੋਭੇ ਦੇ ਨੇੜੇ ਆਰਾਮ ਕਰ ਰਹੇ ਸਨ ਅਤੇ ਗੁਰੂ ਅਰਜਨ ਦੇਵ ਜੀ ਟਹਿਲਦੇ ਹੋਏ ਉਹਨਾਂ ਕੋਲ ਆਉਂਦੇ ਹਨ ਅਤੇ ਬਚਨ ਕਰਦੇ ਹਨ ਕਿ ਇੱਥੇ ਇੱਕ ਸਰੋਵਰ ਬਣਾ ਦਿੱਤਾ ਜਾਵੇਗਾ। ਭਾਈ ਨਿਮਰਤਾ ਸਹਿਤ ਬਚਨ ਦਿੰਦੇ ਨੇ ਕਿ ਨਹੀਂ ਗੁਰੂ ਮਹਾਰਾਜ, ਸਰੋਵਰ ਤਾਂ ਤੁਹਾਡੇ ਘਰ ਦਾ ਹੀ ਸੁਸ਼ੋਭਿਤ ਹੈ, ਇਸ ਨੂੰ ਤੁਸੀਂ ਟੋਭਾ ਹੀ ਰਹਿਣ ਦਿਓ। ਗੁਰੂ ਮਹਾਰਾਜ ਕਿਹਾ ਕਿ ਨਹੀਂ, ਇਹ ਭਲਾ ਟੋਭਾ ਨਹੀਂ ਰਹਿੰਦਾ ਜੀ, ਜੋ ਵੀ ਸੰਗਤ ਇੱਥੇ ਆਉਣਗੀਆਂ ਤੇ ਹਾਜ਼ਰੀ ਭਰਨਗੀਆਂ, ਟੋਭੇ ਵਿੱਚੋਂ ਜਲ ਲਿਜਾਣਗੀਆਂ, ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ ਅਤੇ ਤੰਦਰੁਸਤ ਰਹਿਣਗੀਆਂ। ਇਹ ਸੀ ਗੁਰਦੁਆਰਾ ਭਾਈ ਸਾਲੂ ਸਾਹਿਬ ਜੀ ਦਾ ਇਤਿਹਾਸ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।